ਦਇਆ ਡਿੱਠੀ, ਕਿਸੇ ਰਹਿਮ ਡਿੱਠਾ, ਤੈਨੂੰ ਕਿਸੇ ਨੇ ਅਪਰ ਉਪਾਰ ਡਿੱਠਾ। ਓ ਸੰਗਲ ਤੋੜਨੇ ਲਈ ਗੁਲਾਮੀਆਂ ਦੇ, ਤੇ ਤੇਰੇ ਹੱਥ ਵਿੱਚ ਨਾਮ ਹਥਿਆਰ ਡਿੱਠਾ। ਕਵਿਤਾ ਜੀ। ਨਹੀਂ ਲੱਭਣੀ ਸਾਨੂੰ ਮਾਂ, ਨਹੀਂ ਲੱਭਣੀ ਸਾਨੂੰ ਮਾਂ, ਨੀ ਸੰਗਤੇ ਨਹੀਂ ਲੱਭਣੀ, ਨਹੀਂ ਲੱਭਣੀ ਸਾਨੂੰ ਮਾਂ, ਨੀ ਸੰਗਤੇ ਨਹੀਂ ਲੱਭਣੀ। ਜੀਵਨ ਨਗਰ ਦੀਆਂ ਗਲੀਆਂ ਦੇ ਵਿੱਚ ਸੋਹਣੇ ਫੁੱਲ ਗੁਲਾਬ ਦੇ, ਰੰਗ ਰੰਗ ਦੇ ਫੁੱਲ ਪਿਆਰੇ, ਤੇ ਆਪਣੀ ਮਹਿਕ ਖਿਲਾਰਦੇ, ਆਪਣੀ ਮਹਿਕ ਖਿਲਾਰਦੇ। ਕੋਲ ਸਰੋਵਰ ਦੇ ਸੋਹਣੇ ਰੁੱਖੜੇ, ਠੰਡੀ ਉਹਨਾਂ ਦੀ ਛਾਂ, ਠੰਡੀ ਉਹਨਾਂ ਦੀ ਛਾਂ, ਨੀ ਸੰਗਤੇ ਨਹੀਂ ਲੱਭਣੀ, ਨਹੀਂ ਲੱਭਣੀ ਸਾਨੂੰ ਮਾਂ, ਨੀ ਸੰਗਤੇ ਨਹੀਂ ਲੱਭਣੀ, ਨਹੀਂ ਲੱਭਣੀ ਸਾਨੂੰ ਮਾਂ। ਸੁਬਹ ਸ਼ਾਮ ਤੇ ਲੌਡੇ ਵੇਲੇ ਬੇਬੇ ਦੁੱਧ ਵਰਤਾਉਂਦੀ ਸੀ। ਓ ਸੁਬਹ ਸ਼ਾਮ ਤੇ ਲੌਡੇ ਵੇਲੇ ਬੇਬੇ ਦੁੱਧ ਵਰਤਾਉਂਦੀ ਸੀ। ਨੀ ਬੱਚਿਆਂ ਵਾਲਿਓ ਆਵੋ ਛੇਤੀ, ਨੀ ਬੱਚਿਆਂ ਵਾਲਿਓ ਆਵੋ ਛੇਤੀ, ਮਾਤਾ ਇਉਂ ਬੁਲਾਉਂਦੀ ਸੀ, ਮਾਤਾ ਇਉਂ ਬੁਲਾਉਂਦੀ ਸੀ। ਦੁੱਧ ਦੇ ਗੜਵੇ ਭਰਦੇ ਸਾਡੇ, ਦੁੱਧ ਦੇ ਗੜਵੇ ਭਰਦੇ ਸਾਡੇ, ਮੈਂ ਘਰਾਂ ਨੂੰ ਜਾ। ਨਹੀਂ ਲੱਭਣੀ ਸਾਨੂੰ ਬੇਬੇ ਸੰਗਤੇ, ਨਹੀਂ ਲੱਭਣੀ ਸਾਨੂੰ ਮਾਂ, ਨਹੀਂ ਲੱਭਣੀ ਸਾਨੂੰ ਬੇਬੇ ਸੰਗਤੇ, ਨਹੀਂ ਲੱਭਣੀ ਸਾਨੂੰ ਮਾਂ। ਜੀਵਨ ਨਗਰ ਵਿੱਚ ਸਤਿਗੁਰੂ ਜੀ ਨੇ ਸੋਹਣਾ ਝੰਡਾ ਝੁਲਾਇਆ ਏ। ਆਓ ਸਾਰੇ ਰਲ ਮਿਲ ਬੈਠੋ, ਏਕਤਾ ਦਾ ਵਿਸਲ ਵਜਾਇਆ ਏ। ਗੁਰੂ ਜਗਜੀਤ ਹੈ ਪਿਤਾ ਅਸਾਂ ਦਾ, ਚੰਦ ਕੌਰ ਜੀ ਮਾਂ। ਨਹੀਂ ਲੱਭਣੀ ਸਾਨੂੰ ਬੇਬੇ ਸੰਗਤੇ, ਨਹੀਂ ਲੱਭਣੀ ਸਾਨੂੰ ਮਾਂ, ਨਹੀਂ ਲੱਭਣੀ ਸਾਨੂੰ ਮਾਂ, ਨੀ ਸੰਗਤੇ ਨਹੀਂ ਲੱਭਣੀ ਸਾਨੂੰ ਮਾਂ। ਉੱਚਾ ਹੋਣ ਲਈ ਹਾਰ ਫੁੱਲਾਂ ਦੇ ਲੋਕੀ ਗਲ ਵਿੱਚ ਪਾਉਂਦੇ ਨੇ। ਉੱਚਾ ਹੋਣ ਲਈ ਹਾਰ ਫੁੱਲਾਂ ਦੇ ਲੋਕੀ ਗਲ ਵਿੱਚ ਪਾਉਂਦੇ ਨੇ। ਉਹ ਵਿਛੜ ਜਾਵੇ ਮਾਂ ਜਿਨ੍ਹਾਂ ਦੀ, ਉਹ ਬੱਚੇ ਕੁਰਲਾਂਦੇ ਨੇ, ਉਹ ਬੱਚੇ ਕੁਰਲਾਂਦੇ ਨੇ। ਖੰਭ ਕਪੂਰਾ ਯੂਪੀ ਦੇ ਵਿੱਚ, ਖੰਭ ਕਪੂਰਾ ਯੂਪੀ ਰੋਵੇ, ਕਦੋਂ ਮਿਲੇਗੀ ਮਾਂ? ਨਹੀਂ ਲੱਭਣੀ ਸਾਨੂੰ ਬੇਬੇ ਸੰਗਤੇ, ਨਹੀਂ ਲੱਭਣੀ ਸਾਨੂੰ ਮਾਂ, ਨਹੀਂ ਲੱਭਣੀ ਸਾਨੂੰ ਬੇਬੇ ਸੰਗਤੇ, ਨਹੀਂ ਲੱਭਣੀ ਸਾਨੂੰ ਮਾਂ। ਸਤਿ ਸ੍ਰੀ
ਇਹ ਸਨ ਜੀ ਕਪੂਰ।